ਕਿਸੇ ਦੇ ਆਖਿਆਂ ਹਨੇਰਾ ਬਣ ਨਹੀਂ ਜਾਣਾ, ਕਿਸੇ ਦੇ ਆਖਿਆਂ ਹਨੇਰਾ ਬਣ ਨਹੀਂ ਜਾਣਾ, ਅਸਾਂ ਤਾਂ ਰੋਜ਼ ਚੜ੍ਹਨਾ ਹੈ ਸੂਈ ਪ੍ਰਭਾਤ ਦੇ ਵਾਂਗੂ, ਅਸਾਂ ਤਾਂ ਰੋਜ਼ ਚੜ੍ਹਨਾ ਹੈ ਸੂਈ ਪ੍ਰਭਾਤ ਦੇ ਵਾਂਗੂ। ਮੈਂ ਸੂਰਜ ਹਾਂ, ਮੈਂ ਸੂਰਜ ਹਾਂ, ਸਾਬਤ ਹੀ ਦਿਸਾਂਗਾ, ਪੁੰਨਿਆ ਦਾ ਚੰਨ ਨੀ ਜੋ ਮੱਸਿਆ 'ਚ ਢਲ ਗਿਆ, ਪੁੰਨਿਆ ਦਾ ਚੰਨ ਨੀ ਜੋ ਮੱਸਿਆ 'ਚ ਢਲ ਗਿਆ। ਹਰ ਮੋੜ ਤੇ ਸਲੀਬਾਂ, ਹਰ ਕਦਮ ਤੇ ਹਨੇਰਾ, ਹਰ ਮੋੜ ਤੇ ਸਲੀਬਾਂ, ਹਰ ਕਦਮ ਤੇ ਹਨੇਰਾ, ਅਸੀਂ ਫਿਰ ਵੀ ਰੁਕੇ ਨਾ, ਸਾਡਾ ਵੀ ਵੇਖ ਜੇਰਾ, ਅਸੀਂ ਫਿਰ ਵੀ ਰੁਕੇ ਨਾ, ਸਾਡਾ ਵੀ ਵੇਖ ਜੇਰਾ। ਹੋਇਆ ਕੀ ਜੇ ਪਤਝੜ ਦੀ ਰੁੱਤ ਹੈ, ਹੋਇਆ ਕੀ ਜੇ ਪਤਝੜ ਦੀ ਰੁੱਤ ਹੈ, ਤੂੰ ਅਗਲੀ ਰੁੱਤ ਤੇ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਦੋਸਤੋ, ਕੁਝ ਇਨਸਾਨ, ਕੁਝ ਸ਼ਖਸੀਅਤਾਂ ਅਜਿਹੀਆਂ ਹੁੰਦੀਆਂ ਨੇ ਜੋ ਆਪਣੇ ਕੀਤੇ ਧਾਰਮਿਕ, ਸਮਾਜਿਕ, ਸੱਭਿਆਚਾਰਕ ਅਤੇ ਆਰਟ ਕਾਰਜਾਂ ਦਾ ਸਰਨਾਮਾ ਵਕਤ ਦੇ ਪੰਨਿਆਂ ਤੇ ਹਮੇਸ਼ਾ ਲਈ ਉੱਕਰ ਜਾਂਦੀਆਂ ਨੇ ਤੇ ਵਕਤ ਉਹਨਾਂ ਪੰਨਿਆਂ ਨੂੰ ਇਤਿਹਾਸ ਦੇ ਰੂਪ ਵਿੱਚ ਹਮੇਸ਼ਾ ਲਈ ਸਾਂਭ ਕੇ ਰੱਖਦਾ ਹੈ। ਅੱਜ ਸਾਡੇ ਸਟੂਡੀਓ ਵਿੱਚ ਇੱਕ ਅਜਿਹੀ ਬਹੁਤ ਹੀ ਨਾਮਵਰ ਸ਼ਖਸੀਅਤ ਜੋ ਮੇਰੇ ਗੁਰੂਦੇਵ ਵੀ ਰਹੇ ਨੇ, ਉਹ America ਤੋਂ ਉਚੇਚੇ ਤੌਰ ਤੇ ਨਿਊਯਾਰਕ ਤੋਂ ਆਏ ਨੇ Punjab. ਉਹਨਾਂ ਦੇ ਨਾਲ ਅਸੀਂ ਗੱਲਬਾਤ ਸ਼ੁਰੂ ਕਰਨ ਜਾ ਰਹੇ ਹਾਂ, ਜਿਨ੍ਹਾਂ ਦਾ ਵਿਸ਼ਾ ਭਾਵੇਂ ਸਰੀਰਕ ਸਿੱਖਿਆ ਰਿਹਾ, ਖੇਡਾਂ ਰਿਹਾ, ਪਰ ਉਹਨਾਂ ਨੇ ਸੂਖਮ ਕਲਾ ਵਰਗੀ ਆਰਟ ਜਿਹੜੀ ਬਣਾਈ ਹੈ, ਆਇਲ ਕਲਰ ਤੋਂ ਲੈ ਕੇ ਵਾਟਰ ਕਲਰ ਤੋਂ ਲੈ ਕੇ ਆਇਲ ਕਲਰ ਤੱਕ ਅਤੇ ਮੋਜ਼ੇਕ ਆਰਟ ਤੱਕ ਜਿਹੜੀ ਹੈ ਉਹ ਬੁਲੰਦੀਆਂ ਹਾਸਲ ਕੀਤੀਆਂ। Punjab ਵਿੱਚ ਹੀ ਨਹੀਂ, ਭਾਰਤ ਵਿੱਚ ਹੀ ਨਹੀਂ, ਬਲਕਿ ਸਾਰੀ ਦੁਨੀਆ ਵਿੱਚ ਜਿਹੜਾ ਉਹ ਨਾਂ ਰੋਸ਼ਨ ਕੀਤਾ। ਤੋ ਸਭ ਤੋਂ ਪਹਿਲਾਂ ਮੈਂ ਪਹਿਲਾ ਸਵਾਲ ਕਰਦਾ ਗੁਰੂਦੇਵ ਜੀ ਤੁਹਾਨੂੰ ਕਿ ਗੁਰੂਦੇਵ ਜੀ, ਸਭ ਤੋਂ ਪਹਿਲਾਂ ਤੁਸੀਂ ਆਪਣੇ ਬਚਪਨ, ਆਪਣੇ ਮਾਤਾ ਪਿਤਾ, ਆਪਣੇ ਪਰਿਵਾਰਕ ਪਿਛੋਕੜ ਬਾਰੇ ਸਾਡੇ ਜਿਹੜੇ ਆ ਦਰਸ਼ਕਾਂ ਨੂੰ ਉਹ ਜਾਣਕਾਰੀ ਦਿਓ।
ਬਚਪਨ ਮੇਰਾ, ਮੇਰੇ ਪਿਤਾ ਜੀ ਰੇਲਵੇ ਦੇ ਗਜ਼ਟਿਡ ਅਫਸਰ ਸੀ ਸਰਦਾਰ ਮੇਲਾ ਸਿੰਘ, ਔਰ ਮੇਰੇ ਮਾਤਾ ਜੀ ਗੁਰਦਿਆਲ ਕੌਰ, ਔਰ ਅਸੀਂ ਤਿੰਨ ਭਰਾ ਤੇ ਦੋ ਭੈਣਾਂ ਸੀ।
ਜੀ। ਜੀ। ਜੀ।
ਤੇ ਮੇਰਾ ਜਨਮ 1949 ਚ ਮੇਰਾ Punjab 'ਚ ਹੋਇਆ, moga ਸ਼ਹਿਰ ਦੇ ਵਿੱਚ।
ਜੀ। moga ਜੀ, ਠੀਕ ਹੈ ਜੀ। ਤੇ ਵਿੱਦਿਆ ਤੁਸੀਂ ਗੁਰੂਦੇਵ ਜੀ ਕਿੱਥੋਂ ਤੱਕ ਪ੍ਰਾਪਤ ਕੀਤੀ ਤੇ ਫਿਰ ਕਿਹੜਾ ਕਿੱਤਾ ਅਪਣਾਇਆ?
ਮੈਂ ਪਹਿਲਾਂ ਸਰੀਰਕ ਅਧਿਆਪਕ ਰਿਹਾ ਤੇ ਫਿਜ਼ੀਕਲ ਐਜੂਕੇਸ਼ਨ ਟੀਚਰ, ਔਰ ਉਹਦੇ ਬਾਅਦ BA ਕੀਤੀ।
ਜੀ।
ਫਿਰ ਮੈਂ Punjab ਯੂਨੀਵਰਸਿਟੀ ਹੁਸ਼ਿਆਰਪੁਰ ਤੋਂ MA master degree ਕੀਤੀ ਮੈਂ ਫਾਈਨ ਆਰਟ ਦੀ ਮੈਰਿਟ ਦੇ ਵਿੱਚ।
ਫਾਈਨ ਆਰਟਸ ਦੀ? ਫਾਈਨ ਆਰਟ ਮੈਰਿਟ ਦੇ ਵਿੱਚ, ਠੀਕ ਹੈ ਜੀ। ਤੇ ਕਿੱਤਾ ਤੁਸੀਂ ਇਹ ਅਪਣਾਇਆ, ਜਿਵੇਂ ਤੁਸੀਂ ਸਾਨੂੰ ਪੜ੍ਹਾਉਂਦੇ ਰਹੇ ਹੋ ਸਰੀਰਕ ਸਿੱਖਿਆ ਅਧਿਆਪਕ ਪੀਟੀ ਮਾਸਟਰ ਦੇ ਤੌਰ ਤੇ।
ਹਾਂਜੀ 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 ਹਾਂਜੀ
ਅੱਛਾ, ਅਗਲਾ ਮੇਰਾ ਸਵਾਲ ਇਹ ਹੈ ਕਿ ਸਭ ਤੋਂ ਪਹਿਲਾਂ ਤੁਸੀਂ ਪੇਂਟਿੰਗ ਦੀ ਸ਼ੁਰੂਆਤ ਜਿਹੜੇ ਵਾਟਰ ਕਲਰ ਵਰਤੇ, ਮੈਨੂੰ ਯਾਦ ਹੈ ਕਿ ਮੈਂ ਨੌਵੀਂ ਜਮਾਤ ਵਿੱਚ ਪੜ੍ਹਦਾ ਸਾਂ, ਤੁਸੀਂ ਇੱਕ ਸਾਨੂੰ ਸਾਰੇ ਵਿਦਿਆਰਥੀਆਂ ਨੂੰ ਇੱਕ ਤਸਵੀਰ ਵੀ ਗੁਰੂ ਨਾਨਕ ਦੇਵ ਜੀ ਦੀ ਦਿਖਾਈ ਸੀ, ਜਿਨ੍ਹਾਂ ਤੋਂ ਮੈਂ ਪ੍ਰੇਰਿਤ ਹੋ ਕੇ ਤੁਹਾਡੇ ਤੋਂ ਜਾਣਕਾਰੀ ਲੈ ਕੇ ਗ੍ਰਾਫ ਦੇ ਤਰੀਕੇ ਨਾਲ ਥੋੜ੍ਹੀ ਬਹੁਤੀ ਪੇਂਟਿੰਗ ਮੈਂ ਵੀ ਕਰਨ ਲੱਗ ਪਿਆ ਸੀਗਾ।
ਹਾਂਜੀ ਜੀ।
ਇਹ ਤੁਸੀਂ ਜਿਹੜੀ ਵਾਟਰ ਕਲਰ ਦੀ ਸ਼ੁਰੂਆਤ ਕਿੱਥੋਂ ਕੀਤੀ ਸਭ ਤੋਂ ਪਹਿਲਾਂ?
ਵਾਟਰ ਕਲਰ ਬਚਪਨ 'ਚ ਹੀ ਮੇਰਾ ਸ਼ੌਕ ਸੀ ਕਿ ਮੇਰੇ ਭਾਈ ਸਾਹਿਬ ਮੇਰਾ ਵਾਟਰ ਕਲਰ ਕਰਦੇ ਹੁੰਦੇ ਸੀ, ਪੇਸਟਲ ਕਲਰ, ਉਹਨਾਂ ਨੂੰ ਵੇਂਹਦਾ ਰਹਿੰਦਾ ਸੀ ਤੇ ਮੇਰੇ ਅੰਦਰ ਜਾਗਣਾ ਸੀ।
ਅੱਛਾ, ਠੀਕ ਹੈ।
ਮੈਂ ਵਾਟਰ ਕਲਰ ਪਹਿਲਾਂ ਟਿੱਕੀਆਂ ਹੁੰਦੀਆਂ ਸਾਡੇ ਜ਼ਮਾਨੇ 'ਚ, ਉਹਦੇ ਬਾਅਦ ਗਿਟਾਰ ਟਿਊਬ ਕਲਰ ਹੁੰਦੇ ਸੀ ਜਾਪਾਨ ਦੇ।
ਅੱਛਾ, ਪਹਿਲਾਂ ਉਹ ਟਿੱਕੀਆਂ ਦੇ ਨਾਲ ਉਹਨਾਂ ਨੂੰ ਬੁਰਸ਼ ਨਾਲ ਵਗੈਰਾ ਪਾਣੀ ਪਾ ਕੇ ਟਿਊਬਾਂ ਆਉਣੀਆਂ ਸ਼ੁਰੂ ਹੋ ਗਈਆਂ।
ਹਾਂ, ਪਾਣੀ ਲਾ ਬੋਰਸਾ ਕਰਕੇ ਫਿਰ ਟਿਊਬਾਂ ਆਉਣੀਆਂ ਸ਼ੁਰੂ ਹੋ ਗਈਆਂ, ਉਹ ਵੀ ਸੌਖਾ ਹੋ ਜਾਂਦਾ ਛੇਤੀ ਆਪਣਾ ਕਲਰ ਨੂੰ ਮਿਕਸ ਹੋ ਜਾਂਦੀਆਂ।
ਹਾਂ, ਫਿਰ ਉਹ ਕੈਮਲ ਦੇ ਰੰਗ ਵੀ ਆ ਗਏ ਮੇਰਾ ਖਿਆਲ।
ਕੈਮਲ ਵੀ ਆਇਆ, ਪਰ ਜਿਹੜਾ ਜਾਪਾਨੀ ਕਲਰ ਸੀ ਉਹ ਬੜਾ ਅੱਛਾ ਸੀ, ਉਹ ਸ਼ਾਈਨਿੰਗ ਬਹੁਤ ਹੁੰਦੀ ਸੀ।
ਠੀਕ ਹੈ,
ਉਹਦੇ ਵਾਟਰ ਕਲਰ ਮੈਂ ਜ਼ਿਆਦਾ ਸ਼ੁਰੂਆਤ ਮੇਰੀ ਇਹ ਹੋਈ।
ਠੀਕ ਹੈ। ਤੇ ਇਹ ਤੁਸੀਂ ਇਹ ਵਾਟਰ ਕਲਰ ਦੀ ਜਿਹੜੀ ਕੋਈ ਸਿਖਲਾਈ ਹੈ, ਇਹਦੀ ਕੋਈ ਪ੍ਰੇਰਨਾ ਤੁਹਾਨੂੰ ਕਿਸੇ ਉਸਤਾਦ ਤੋਂ ਲਈ ਕਿ ਤੁਹਾਡੇ ਮਨ ਦੇ ਅੰਦਰੋਂ ਹੀ ਇਹ ਫੁਰਨਾ ਫੁਰਿਆ?
ਵਾਟਰ ਕਲਰ ਜਦੋਂ ਮੈਂ ਕਰਦਾ ਸੀ, ਉਹ ਤਾਂ ਮੈਂ ਬਚਪਨ ਸੀ ਮੇਰਾ, ਮੈਂ ਆਪਦੇ ਆਪ ਹੀ ਕਰਦਾ ਰਿਹਾ।
ਹਾਂਜੀ,
ਤੇ ਗਾਂਹ ਜਿਵੇਂ ਜਿਵੇਂ ਮੇਰੀ ਜ਼ਿੰਦਗੀ ਦਾ ਪੜਾਅ ਜਵਾਨੀ ਤੋਂ ਬਚਪਨ ਤੋਂ ਤਾਂ ਹੁੰਦਾ ਗਿਆ, ਫਿਰ ਮੈਂ ਐਜੂਕੇਸ਼ਨ ਕਲਾ ਬਾਬਤ ਡੀਐਸ ਰਠੌਰ ਸਾਹਿਬ ਕੋਲੋਂ ਲਈ ਜਾ ਕੇ, ਜਿਹੜੇ ਮੋਗੇ DS Rathore D.
ਠੀਕ ਹੈ। GS Rathore, ਉਹਨਾਂ ਦਾ ਨਾਂ ਤਾਂ ਬਹੁਤ ਨਾਮਵਰ ਹੈ, ਬਹੁਤ ਹੀ ਵੱਡੇ ਆਰਟਿਸਟ ਨੇ, ਬੜੇ ਵੱਡੇ ਜਿਹੜੇ ਕਲਾਕਾਰ ਨੇ।
ਹਾਂਜੀ,
ਤੇ ਇਹਦੇ ਬਾਰੇ ਕਿ ਇਹ ਦੱਸੋ ਕਿ ਤੁਸੀਂ ਵਾਟਰ ਕਲਰ 'ਚ ਕਿਹੜੇ ਕਿਹੜੇ ਪੋਰਟਰੇਟ ਬਣਾਏ, ਜਿਵੇਂ ਗੁਰੂ ਨਾਨਕ ਦੇਵ ਜੀ ਦਾ ਪੋਰਟਰੇਟ ਤੁਸੀਂ ਸਾਨੂੰ ਦਿਖਾਇਆ ਸੀ।
ਗੁਰੂ ਨਾਨਕ ਜੀ ਦਾ ਬਣਾਇਆ, ਗੁਰੂ ਗੋਬਿੰਦ ਸਿੰਘ ਜੀ ਦਾ ਬਣਾਇਆ, ਫਿਰ ਵਿੱਚੋਂ ਲੈਂਡਸਕੇਪ ਬਣਾਉਂਦਾ ਰਿਹਾ।
ਹਾਂਜੀ ਹਾਂਜੀ, ਠੀਕ ਹੈ।
ਬਚਪਨ 'ਚ ਕਈ ਚੀਜ਼ਾਂ ਯਾਦਾਂ ਜੁੜੀਆਂ, ਪੋਸਟਰ ਬੜੇ ਬੜੇ ਬਣਾਏ ਤੇ ਵਾਟਰ ਕਲਰ 'ਚ ਹੀ ਬਣਾਉਂਦਾ ਰਿਹਾ।
ਵਾਟਰ ਕਲਰ 'ਚ, ਠੀਕ ਹੈ।
ਤੇ ਫਿਰ ਮੈਂ ਇਹਦੇ ਬਾਅਦ ਆਇਲ ਕਲਰ ਵੱਲ,
ਹਾਂ, ਮੈਂ ਇਹ ਸਵਾਲ ਤੇ ਆਉਣਾ ਹਾਂ ਤੁਹਾਨੂੰ, ਜਿਹੜਾ ਤੁਸੀਂ ਕਹਿ ਦਿੱਤਾ ਕਿ ਆਇਲ ਕਲਰ ਦਾ ਜਿਹੜਾ ਰੁਝਾਨ ਹੈ ਜਾਂ ਆਇਲ ਕਲਰ ਦੀ ਵਰਤੋਂ ਤੁਸੀਂ ਜਿਹੜੀ ਵਾਟਰ ਕਲਰ ਤੋਂ ਬਾਅਦ ਕਰੋ ਕਿਵੇਂ ਕੀਤੀ, ਤੇ ਉਹਦੇ ਬਾਰੇ ਕੋਈ ਟ੍ਰੇਨਿੰਗ ਲਈ ਕਿ ਤੁਹਾਨੂੰ ਆਪਦੇ ਆਪ ਹੀ ਇਹ ਜਿਹੜਾ ਇਹਦਾ ਸ਼ੌਕ ਲੱਗਿਆ ਵਾਟਰ ਕਲਰ ਦਾ?
ਇਹ ਵਾਟਰ ਕਲਰ ਦੇ ਬਾਅਦ ਡੀਐਸ ਰਠੌਰ ਸਾਹਿਬ ਦੀ ਮੈਂ ਪ੍ਰੇਰਨਾ ਥੱਲੇ ਆ ਗਿਆ ਸੀਗਾ।
ਵਾਟਰ ਕਲਰ ਤੋਂ ਆਇਲ ਕਲਰ ਤੱਕ ਦਾ ਸਫ਼ਰ। ਹਾਂਜੀ, ਠੀਕ ਹੈ।
ਉਹਦੇ ਬਾਅਦ ਆਇਲ ਪੇਂਟਿੰਗ ਮੈਂ ਸ਼ੁਰੂ ਕੀਤੀ, ਉਹਨਾਂ ਕੋਲ ਆਉਂਦਾ ਜਾਂਦਾ ਸੀਗਾ।
ਰਠੌਰ ਸਾਹਿਬ ਤੋਂ ਤੁਸੀਂ ਆਇਲ ਕਲਰ ਦੀ, ਠੀਕ ਹੈ,
ਹਾਂ, ਐਕਚੁਅਲੀ ਹਾਂ, ਉਹ ਐਕਚੁਅਲੀ ਉਹਨਾਂ ਦੀ ਹੀ ਦੇਣ ਹੈ ਜੇ ਬਤੌਰ ਤੁਹਾਡੇ ਕੋਲ ਅੱਜ interview ਤੇ ਬੈਠਾ ਮੈਂ ਦੇ ਰਿਹਾ, ਉਹਨਾਂ ਦੀ ਨੇ ਹੀ ਮੈਨੂੰ ਇਹ ਜ਼ਿੰਦਗੀ ਦੇ ਰਾਹ ਦਿਖਾਇਆ ਕਿ ਤੁਸੀਂ ਗਾਂਹ ਵਧੋ, ਤੇਰਾ ਕੰਮ ਬਹੁਤ ਸੋਹਣਾ ਹੈ ਤੇ ਇਹਨੂੰ ਫਿਜ਼ੀਕਲ ਐਜੂਕੇਸ਼ਨ, ਉਹਨਾਂ ਨੂੰ ਪਤਾ ਹੀ ਟੀਚਰ ਹੈ, ਪਰ ਉਹਨਾਂ ਨੂੰ ਪਤਾ ਸੀ ਕਿ ਇਸ ਡਾਇਰੈਕਸ਼ਨ 'ਤੇ ਜਾਣਾ ਤੇਰਾ ਬਹੁਤ ਜ਼ਰੂਰੀ ਹੈ।
ਠੀਕ ਹੈ, ਠੀਕ ਹੈ,
ਕਿ ਲੋਕਾਂ ਕੋਲੇ ਉਸ ਸਮੇਂ ਇੰਨੀ ਕਲਾ ਨਹੀਂ, ਡਿਗਰੀਆਂ ਸੀ।
ਠੀਕ ਹੈ।
ਉਹ ਕਹਿੰਦੇ, "तुम्हारे पास डिग्री नहीं है, तुम्हारे पास ਆਰਟ है, तो तुम भाई BA MA ਕਰੋ।" ਉਹਨਾਂ ਦੀ ਪ੍ਰੇਰਨਾ ਨਾਲ ਫਿਰ ਮੈਂ ਤੁਰਿਆ ਔਰ ਮੈਂ ਐਮਏ ਕੀਤੀ।
ਤੁਸੀਂ ਫਿਰ ਉਹ ਫਾਈਨ ਆਰਟਸ ਵਾਲੇ ਜਿਹੜੀ ਉਹ ਡਿਗਰੀਆਂ ਵੀ ਹਾਸਲ ਕੀਤੀਆਂ, ਅਕੈਡਮਿਕ ਡਿਗਰੀਆਂ ਵੀ ਹਾਸਲ ਕੀਤੀਆਂ।
ਹਾਂ ਜੀ, ਹਾਂਜੀ।
ਤੇ ਤੁਸੀਂ ਇਹ ਜਿਹੜੇ ਆਇਲ ਕਲਰ ਵਿੱਚ ਕਿਹੜੇ ਕਿਹੜੇ ਪੋਰਟਰੇਟ ਬਣਾਏ ਜਾਂ ਕਿਹੜੀਆਂ ਕਿਹੜੀਆਂ ਪੇਂਟਿੰਗਸ ਬਣਾਈਆਂ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਆਇਲ ਕਲਰ ਵਿੱਚ ਮੈਂ ਬਹੁਤ ਕੰਮ ਕੀਤਾ। ਆਇਲ ਕਲਰ ਦੇ ਵਿੱਚ ਯਿਸੂ ਕ੍ਰਾਈਸਟ ਬਣਾਇਆ।
ਠੀਕ ਹੈ ਜੀ। ਕੈਨਵਸ ਤੇ, ਕੈਨਵਸ ਤੇ।
ਹਾਂ, ਕੈਨਵਸ ਦੇ ਉੱਤੇ। ਕੈਨਵਸ ਵੀ ਆਪ ਤਿਆਰ ਕਰਦਾ ਸੀ, ਆਪ ਬਣਾਉਂਦਾ ਸੀ। ਰਠੌਰ ਸਾਹਿਬ ਨੇ ਸਿਖਾਇਆ ਸੀ ਮੈਨੂੰ।
ਠੀਕ ਹੈ, ਠੀਕ ਹੈ।
ਫਿਰ ਉਹਦੇ ਵਿੱਚ ਲੈਲਨ ਦਾ ਬਣਾਇਆ, ਜਿਹੜਾ ਕਿ ਕਾਮਰੇਡਾਂ ਨੇ ਬੜਾ ਇਸਤੇਮਾਲ ਥਾਂ ਥਾਂ ਕੀਤਾ।
ਰੂਸ ਦੇ ਜਿਹੜੇ ਬਹੁਤ ਮਹਾਨ ਕ੍ਰਾਂਤੀਕਾਰੀ ਹੋਏ ਨੇ।
ਹਾਂਜੀ, ਹਾਂ, ਬੜਾ ਜ਼ਬਰਦਸਤ ਪੋਰਟਰੇਟ ਆ ਮੇਰੇ ਲਾਈਫ ਦਾ।
ਠੀਕ ਹੈ ਜੀ।
ਤੇ ਫਿਰ ਗੁਰੂ ਨਾਨਕ ਦੇਵ ਜੀ ਦਾ, ਗੁਰੂ ਗੋਬਿੰਦ ਸਿੰਘ ਜੀ ਦਾ ਬੇਸ਼ੁਮਾਰ ਕੰਮ ਆਇਲ ਵਿੱਚ ਕੀਤਾ। ਫਿਰ ਮੈਂ ਜੋ ਹੁਸ਼ਿਆਰਪੁਰ ਗਿਆ, ਮੈਂ ਇੱਕ ਲੈਂਡਸਕੇਪ ਕੰਮ ਕਰਨਾ ਸ਼ੁਰੂ ਕੀਤਾ ਨਾਈਫ ਨਾਲ। ਜਦੋਂ ਮੈਂ ਐਮਏ ਕੀਤੀ, ਲੋਕੀ ਤਾਂ ਬ੍ਰਸ਼ ਨਾਲ ਲਾਉਂਦੇ ਸੀ, ਮੈਂ ਨਾਈਫ ਨਾਲ ਲਾਉਂਦਾ ਸੀ। ਉਹ ਜਿੰਨੇ ਵੀ ਮੈਂ ਲੈਂਡਸਕੇਪ ਬਣਾਏ, ਮੇਰੇ ਕਲਾਸ ਫੈਲੋ ਸਾਰੇ ਲੈ ਗਏ, ਸੀਨੀਅਰ ਜੂਨੀਅਰ, ਕਿ ਮੈਂ ਹੀ ਇਕੱਲਾ ਕਰਦਾ ਸੀਗਾ।
ਠੀਕ ਹੈ। ਤੇ ਫਾਈਨ ਆਰਟਸ ਤੁਸੀਂ ਉੱਥੋਂ ਗਵਰਨਮੈਂਟ ਕਾਲਜ ਹੁਸ਼ਿਆਰਪੁਰ ਤੋਂ ਕੀਤੀ ਇਹਦੀ?
ਹਾਂਜੀ, ਹੁਸ਼ਿਆਰਪੁਰ ਤੋਂ ਕੀਤੀ ਹੈ।
ਅੱਛਾ ਜੀ।
ਤੇ ਮੈਂ ਤੁਹਾਨੂੰ ਇੱਕ ਜ਼ਰੂਰ ਦੱਸਣਾ ਚਾਹੂੰਗਾ, ਜਿਹੜਾ ਵਾਟਰ ਕਲਰ, ਅਸਲੀ ਵਾਟਰ ਕਲਰ ਹੈ, ਉਹ ਹੁਸ਼ਿਆਰਪੁਰ ਸ਼ੈਲੀ ਤੋਂ ਹੀ ਬੱਚੇ ਸਿੱਖਦੇ ਆ ਔਰ ਬਹੁਤ ਅੱਛਾ ਕੰਮ ਕਰਦੇ ਆ।
ਜੀ। ਠੀਕ ਹੈ। ਜਿਵੇਂ ਤੁਸੀਂ ਕਿਹਾ, ਮੈਂ ਹੁਣ ਜਿਵੇਂ ਵਾਟਰ ਕਲਰ ਤੁਹਾਡੀ ਪ੍ਰੇਰਨਾ ਨਾਲ ਮੈਂ ਵਾਟਰ ਕਲਰ ਕਰਨ ਲੱਗ ਪਿਆ ਸੀ, ਉਹ ਤੋਂ ਮੈਂ ਆਇਲ ਕਲਰ ਕਰਨ ਲੱਗ ਪਿਆ।
ਹਾਂਜੀ
ਉਹਦੀਆਂ ਵੀ ਕਾਫੀ ਪੇਂਟਿੰਗ ਜਿਹੜੀਆਂ ਮੈਂ ਬਣਾਈਆਂ।
ਹਾਂਜੀ
ਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਇੱਕ ਨਵਾਂ ਆਰਟ ਹੈ, ਮੋਜ਼ੇਕ ਆਰਟ ਹੈ, ਇਹਦੇ ਵਿੱਚ ਬਹੁਤ ਮਹਾਰਤ ਹਾਸਲ ਕੀਤੀ। Punjab ਵਿੱਚ ਹੀ ਨਹੀਂ ਬਲਕਿ ਯੂਰਪੀਅਨ ਕੰਟਰੀ ਵਿੱਚ, ਵਰਲਡ ਵਿੱਚ, ਕੈਨੇਡਾ, America, ਜਿੰਨੇ ਫਰਾਂਸ ਵਗੈਰਾ ਕੰਟਰੀ ਹੈ, ਉਹਨਾਂ ਵਿੱਚ ਮੋਜ਼ੇਕ ਆਰਟ ਜਿਹੜਾ ਬੜਾ ਹੀ ਔਖਾ ਆਰਟ ਹੈ, ਜਿਹਦੇ ਨਾਲ ਉਂਗਲਾਂ ਦੇ ਪੋਟੇ ਘਸ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਉਹ ਰੰਗਦਾਰ ਜਿਹੜੇ ਨਿੱਕੇ ਨਿੱਕੇ ਕੱਚ ਦੇ ਟੁਕੜਿਆਂ ਦੇ ਨਾਲ ਬਣਾਉਂਦਾ, ਜਿਨ੍ਹਾਂ ਦੀ ਲਾਈਫ ਬੜੀ ਹਜ਼ਾਰਾਂ ਸਾਲਾਂ ਦੀ ਹੈ। ਉਹਦੇ ਬਾਰੇ ਤੁਹਾਨੂੰ ਜਿਹੜੀ ਹੈ ਪ੍ਰੇਰਨਾ ਕਿਤੋਂ ਮਿਲੀ ਜਾਂ ਜਿਹੜੀ ਸਿੱਖਿਆ ਕਿੱਥੋਂ ਪ੍ਰਾਪਤ ਕੀਤੀ ਤੁਸੀਂ ਮੋਜ਼ੇਕ ਆਰਟ ਦੀ, ਇਹਦੇ ਬਾਰੇ ਦਰਸ਼ਕਾਂ ਨੂੰ ਜਾਣਕਾਰੀ ਦਿਓ। ਬਿਲਕੁਲ ਨਵਾਂ ਆਰਟ ਹੈ ਜੀ।
ਇਹ ਮੈਂ ਨਵਾਂ ਆਰਟ ਹੈ। ਮੈਂ ਨੇਕ ਚੰਦ ਜੀ ਨੂੰ ਵੇਖਦਾ ਹੁੰਦਾ ਸੀ ਤੇ ਟਾਈਲਾਂ ਦੇ ਨਾਲ ਰੌਕ ਗਾਰਡਨ ਬਣਾਇਆ ਤੇ ਮੈਂ ਟਾਈਲਾਂ ਟੂਲਾਂ ਲਾ ਲੈਂਦਾ ਸੀ, ਪਰ ਮੇਰੇ ਅੰਦਰ ਇੱਕ ਗੱਲ ਚੇਤਨਾ ਸੀ ਕਿ ਮੈਂ ਰੀਅਲਿਸਟਿਕ ਆਰਟਿਸਟ ਸੀਗਾ, ਕਿ ਮੈਂ ਰੀਅਲ ਰੂਪ 'ਚ ਕੰਮ ਕਰਾਂ।
ਹਾਂ, ਨੇਕ ਚੰਦ ਜਿਨ੍ਹਾਂ ਦਾ ਰੌਕ ਗਾਰਡਨ ਬਣਾਇਆ। ਹਾਂਜੀ। ਅੱਛਾ, ਠੀਕ ਠੀਕ ਹੈ।
ਉਹਨਾਂ ਨੇ ਮਾਡਲ ਬਣਾਏ ਸੀਗੇ।
ਅੱਛਾ,
ਤੇ ਜਦੋਂ ਇਹ ਮੈਂ ਇੱਥੋਂ ਮੈਂ America ਚਲਾ ਗਿਆ teaching ਲਾਈਨ ਦੇ ਬਾਅਦ, 1986-7 ਦੇ ਵਿੱਚ ਮੈਂ America ਚਲਾ ਗਿਆ।
ਓਕੇ, ਠੀਕ ਹੈ, ਓਕੇ।
ਤੇ ਉੱਥੇ ਮੈਂ ਜਦੋਂ ਕਿਤੇ ਦੁਕਾਨ ਤੇ ਸ਼ੀਸ਼ੇ ਦਾ ਵੇਖਿਆ, ਮੋਜ਼ੇਕ ਆਰਟ ਵੇਖਿਆ, ਤੇ ਮੇਰੇ ਅੰਦਰ ਫਿਰ ਇਹ ਅੱਗ ਲੱਗ ਗਈ ਕਿ ਤੂੰ ਇਹ ਕੰਮ ਕਰ।
ਹੂੰ ਠੀਕ ਹੈ।
ਫਿਰ 2012 ਵਿੱਚ ਮੈਂ ਸ਼ੁਰੂਆਤ ਕੀਤੀ। ਜਿਵੇਂ ਆਪਾਂ ਵਾਟਰ ਕਲਰ ਕਰਦੇ ਹਾਂ ਪਾਣੀ ਲਾ ਕੇ, ਇਹ ਉਲਟਾ ਹੈ।
ਹਾਂ ਹਾਂ, ਬਿਲਕੁਲ
ਇਹ ਤੁਹਾਡੇ ਪੋਟਿਆਂ ਵਿੱਚੋਂ ਕਿਵੇਂ ਸ਼ੀਸ਼ਾ ਵੱਜ ਕੇ ਲਹੂ ਨਿਕਲਦਾ ਉਹਦੇ ਥਾਂ ਤੇ ਰੰਗ ਲਾਲ ਲਾਲ, ਤੇ ਪੋਟੇ ਵੀ ਘਸ ਜਾਂਦੇ ਆ ਇਹਦੇ ਵਿੱਚ, ਤੇ ਅੱਖਾਂ ਨੂੰ ਪ੍ਰੋਟੈਕਟ ਕਰਨਾ ਪੈਂਦਾ।
ਠੀਕ ਹੈ।
It is very dangerous, ਕਿਉਂਕਿ ਇਹਦਾ ਜੇ ਤੁਹਾਨੂੰ ਐਨਕਾਂ ਲਾ ਕੇ ਰੱਖਣੀਆਂ ਪੈਂਦੀਆਂ ਤੇ ਹੱਥ ਨੂੰ ਵੀ ਧਿਆਨ ਰੱਖਣਾ ਪੈਂਦਾ, ਜੇ ਤੁਸੀਂ ਪਾਊਡਰ ਕਿਤੇ ਰਗੜ ਲਓ ਤੇ ਪੋਟਿਆਂ 'ਚ ਹੀ ਵੜ ਜਾਂਦਾ।
ਬਹੁਤ ਜ਼ਿਆਦਾ ਔਖਾ ਆਰਟ।
ਔਰ ਹਾਂ, ਔਖਾ ਇਸ ਕਰਕੇ ਨਾ ਬਹੁਤ ਯੂਰਪ 'ਚ ਵੀ ਆਰਟਿਸਟ ਹੈਗੇ, ਬਹੁਤ ਥੋੜਾ ਕੰਮ ਕਰਦੇ ਆ ਕਿ ਟਫ ਹੈਗੇ ਲੋਕ, ਪਰ ਬਹੁਤ ਕਮ ਘੱਟ ਗਿਣਤੀ ਤੁਹਾਨੂੰ ਮਿਲਣਗੇ ਇਹਦੇ ਵਿੱਚ।
ਠੀਕ ਹੈ।
ਟ੍ਰੇਨਿੰਗ ਕਰਨ ਵੀ ਘੱਟ ਹੀ ਜਾਂਦੇ। ਇਟਲੀ ਦੇ ਵਿੱਚ ਕਾਲਜ ਹੈ।
ਹਾਂ, ਠੀਕ ਹੈ। ਅੱਛਾ, ਇਹਦਾ ਮਤਲਬ ਪ੍ਰੇਰਨਾ ਤਾਂ ਤੁਹਾਨੂੰ ਫਿਰ ਉਹ ਨੇਕ ਚੰਦ ਦੇ ਜਿਹੜਾ ਰੌਕ ਗਾਰਡਨ ਦੇਖਿਆ, ਉਹਨਾਂ ਨੇ ਪੇਂਟਿੰਗ ਬਣਾਈਆਂ, ਉਹ ਜਿਹੜੀਆਂ ਚੀਨੀ ਦੀਆਂ ਟੁਕੜੀਆਂ ਤੋਂ, ਵੰਗਾਂ ਤੋਂ, ਉੱਥੋਂ ਪ੍ਰੇਰਨਾ ਤੁਹਾਨੂੰ ਮਿਲੀ, ਜਾਗ ਲੱਗੀ।
ਹਾਂ ਹਾਂਜੀ ਹਾਂਜੀ ਹਾਂ, ਜਾਗ, ਹਾਂ, ਜਿਵੇਂ ਕਹਿੰਦੇ ਜਾਗ ਲੱਗੀ ਤੇ ਕਿ ਇਹ ਕੰਮ ਕਰਨਾ, ਤੇ ਉਹ ਫਿਰ ਗਾਂਹ ਜਾਣ ਮੈਨੂੰ ਜਦੋਂ ਸਮਾਂ ਮਿਲ ਗਿਆ, ਮੈਨੂੰ ਚੀਜ਼ਾਂ ਮੈਨੂੰ ਮਿਲਣ ਲੱਗ ਪਈਆਂ, ਟਾਈਲਾਂ ਮਿਲ ਲਈਆਂ, ਥਰੀ ਸ਼ੀਸ਼ੇ ਦੀਆਂ ਟਾਈਲਾਂ ਦੇ ਉੱਤੇ ਸ਼ੁਰੂ ਕਰ ਦਿੱਤਾ।
ਹਾਂ, ਠੀਕ ਹੈ, ਠੀਕ ਹੈ। ਅੱਛਾ ਗੁਰੂਦੇਵ ਜੀ, ਇਹ ਜਿਹੜਾ ਆਰਟ ਤੁਸੀਂ ਸ਼ੁਰੂ ਕੀਤਾ ਮੋਜ਼ੇਕ ਆਰਟ, ਉਹ ਪਹਿਲਾਂ ਵੀ ਯੂਰਪੀਅਨ ਕੰਟਰੀ ਵਿੱਚ ਜਿਹੜਾ ਮੋਜ਼ੇਕ ਆਰਟ ਜਿਹੜਾ ਪ੍ਰਚਲਿਤ ਸੀ?
ਹਾਂਜੀ, ਇਹ ਮੈਂ ਸਰੋਤਿਆਂ ਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ ਇਹ ਏਸ਼ੀਆ 'ਚ ਅਜੇ ਹੋਇਆ ਨਹੀਂ ਸੀ, ਤੇ 2000 ਸਾਲ ਪਹਿਲਾਂ ਇਟਲੀ ਰੋਮ, ਹਾਂ, ਜਿਹਦਾ ਨਾਂ ਹੈਗਾ ਬੈਂਜ਼ਨਟਾਈਨ, 2000 ਪਹਿਲਾਂ ਉੱਥੋਂ ਸ਼ੁਰੂ ਹੋਇਆ।
ਹਾਂ, ਕਿਹੜੇ ਕਿਹੜੇ ਕੰਟਰੀਆਂ ਵਿੱਚ, ਕਿਹੜੇ ਕਿਹੜੇ ਦੇਸ਼ਾਂ ਵਿੱਚ ਪ੍ਰਚਲਿਤ ਸੀ? ਜੀ ਜੀ। ਅੱਛਾ ਅੱਛਾ। ਰੋਮ, ਇਟਲੀ, ਠੀਕ ਹੈ, ਠੀਕ ਹੈ ਜੀ।
ਫਿਰ ਉਸੇ ਟਾਈਮ 'ਚ ਸ਼ੈਲੀ 'ਚ ਇੱਥੇ ਆਪਣਾ ਬ੍ਰਾਜ਼ੀਲ 'ਚ ਵੀ ਸੀ ਚੱਲਿਆ ਉਸੇ 2000 ਪਹਿਲਾਂ, ਤੇ ਥੋੜਾ ਜਿਹਾ ਇੱਥੇ ਚੱਲਿਆ ਆਪਣਾ ਗ੍ਰੀਸ ਵਿੱਚ ਆਰਕੀਟੈਕਚਰ ਮੋਜ਼ੇਕ।
ਬ੍ਰਾਜ਼ੀਲ, ਠੀਕ ਹੈ, ਠੀਕ ਹੈ। ਅੱਛਾ
ਇਹ ਤਿੰਨ ਕੰਟਰੀਆਂ 'ਚ ਸ਼ੁਰੂਆਤ ਉੱਥੋਂ ਹੀ ਹੋਈ ਹੈ।
ਅੱਛਾ
ਤੇ ਯੂਰਪ ਵਿੱਚ ਤਾਂ ਅੱਜਕੱਲ੍ਹ ਚਰਚਾਂ ਦੇ ਵਿੱਚ ਬਹੁਤ ਕੰਮ ਹੋ ਰਿਹਾ, ਸ਼ੀਸ਼ੇ 'ਚ, ਮਾਰਬਲ 'ਚ, ਟਾਈਲਾਂ 'ਚ, ਤੇ ਮੈਂ ਟਾਈਲਾਂ, ਸ਼ੀਸ਼ੇ ਦੀ ਟਾਈਲਾਂ 'ਚ ਕੰਮ ਕਰ ਰਿਹਾ।
ਅੱਛਾ, ਤੁਸੀਂ ਹੁਣ ਤੱਕ ਇਹ ਆਪਣੀਆਂ ਵਾਟਰ ਕਲਰ ਦੀਆਂ, ਆਪਣੀਆਂ ਜਿਹੜੀਆਂ ਆਇਲ ਕਲਰ ਦੀਆਂ ਤੇ ਮੋਜ਼ੇਕ ਆਰਟ ਦੇ ਕਲਰ ਦੀਆਂ ਪ੍ਰਦਰਸ਼ਨੀਆਂ ਜਿਹੜੀਆਂ ਕਿੰਨੀਆਂ ਕਿਤੇ ਕਿੱਥੇ ਕਿੱਥੇ ਲਗਵਾ ਚੁੱਕੇ ਹੋ?
ਸ਼ੁਰੂਆਤ 'ਚ ਮੈਂ ਦੱਸਾਂ, America ਜਾਣ ਤੋਂ ਪਹਿਲਾਂ ਮੈਂ Punjab ਦੇ ਵਿੱਚ ਜਿਹੜੀਆਂ ਮੇਰੀਆਂ 4 ਐਗਜੀਬਿਸ਼ਨਾਂ ਲੱਗੀਆਂ, ਇੱਕ ਆਪਣਾ ਫਰੀਦਕੋਟ ਆਪਣਾ ਗਵਰਨਰ ਨੇ ਆਉਣਾ ਸੀਗਾ, ਤੇ ਇੱਕ ਮੇਰੀ ਲੱਗੀ ਡਰੋਲੀ ਪਾਈ ਐਜੂਕੇਸ਼ਨ ਮਿਨਿਸਟਰ ਸੁਖਜਿੰਦਰ ਸਿੰਘ ਜੀ ਆਏ ਸੀਗੇ, ਤੇ ਇੱਕ ਅਮਰਿੰਦਰ ਸਿੰਘ ਮਹਿਣਾ ਹਾਈ ਸਕੂਲ ਦੇ ਆਪਣਾ ਕਾਲਜ ਵਿੱਚ ਜਗਤ ਸੇਵਕ ਕਾਲਜ ਦੀ ਐਗਜੀਬਿਸ਼ਨ ਉੱਥੇ ਲੱਗੀ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਹਾਂ, ਉੱਥੇ ਇੱਕ ਮੋਗੇ ਵੀ ਤੁਹਾਨੂੰ ਸਨਮਾਨਿਤ ਕੀਤਾ ਸੀ, ਉੱਥੇ ਵੀ ਤੁਸੀਂ ਪ੍ਰਦਰਸ਼ਨੀ ਲਾਈ ਸੀ ਮੋਜ਼ੇਕ ਆਰਟ ਦੀ, ਬਲਦੇਵ ਸਿੰਘ ਸੜਕਨਾਮਾ ਹੋਣਾ ਨੇ।
ਮੋਗੇ ਵੀ ਮੈਨੂੰ ਆਪਣਾ ਉਹਨਾਂ ਨੇ ਬਲਦੇਵ ਸਿੰਘ ਸੜਕਨਾਮਾ ਉਹਨਾਂ ਨੇ ਮੈਨੂੰ ਐਗਜੀਬਿਸ਼ਨ ਲਾ ਕੇ,
ਹਾਂਜੀ, ਹਾਂ, ਲੋਕ ਸਾਹਿਤ ਅਕਾਦਮੀ ਜਿਹਦੇ ਵਿੱਚ ਮੈਂ ਵੀ ਹਾਜ਼ਰ ਸੀ।
ਹਾਂਜੀ, ਤੁਸੀਂ ਵੀ ਉੱਥੇ ਸੀਗੇ, ਕੀਤੀ।
ਹਾਂਜੀ ਹਾਂਜੀ।
ਬਾਕੀ ਉਹ ਕਈ ਥਾਂ ਤੇ ਮੈਨੂੰ ਮੋਸਟਲੀ ਜਿੱਥੇ ਜਾਂਦਾ ਸੀਗਾ ਕੰਮ ਵੇਖ ਕੇ ਉਹਨਾਂ ਨੇ ਇੱਕ ਮੈਨੂੰ ਮਾਣ ਦਿੱਤਾ, ਜਿੱਥੋਂ ਮੈਨੂੰ ਪ੍ਰੋਤਸਾਹਨ ਮਿਲਿਆ ਕਿ ਮੈਂ ਆਪਦੀ ਕੌਮ ਲਈ ਕੁਝ ਕਰਾਂ।
ਬਿਲਕੁਲ, ਬਹੁਤ ਤੁਹਾਡੀ ਜਿਹੜੀ ਇਹ ਦੇਣ ਹੈਗੀ ਆ, ਬਲਕਿ Punjab ਨੂੰ ਨਹੀਂ ਸਾਰੀ ਦੁਨੀਆ ਨੂੰ, ਕਿ ਇਹ ਜਿਹੜੀ ਆ ਕੋਈ ਤੁਹਾਡੀ ਕਲਾ ਜਿਹੜੀ ਆ ਮੋਜ਼ੇਕ ਆਰਟ ਬੜਾ ਔਖਾ ਆਰਟ ਹੈ, ਬੜਾ ਜ਼ਿਆਦਾ ਕੋਸਟਲੀ ਆਰਟ ਵੀ ਹੈ। ਇਹ ਕਲਾ ਦਾ ਤੁਹਾਨੂੰ ਕਿਸੇ ਸਰਕਾਰ ਨੇ ਜਾਂ ਕਿਸੇ ਸਾਹਿਤਕ ਸੰਸਥਾ ਨੇ ਜਾਂ ਕਿਸੇ ਹੋਰ ਆਰਟ ਸੰਸਥਾ ਵੱਲੋਂ ਕੋਈ ਸਨਮਾਨਿਆ ਗਿਆ ਤੁਹਾਡੀ ਕਲਾ ਨੂੰ, ਮੋਜ਼ੇਕ ਆਰਟ ਨੂੰ?
ਹਾਂਜੀ, ਇਹ ਜਿਹੜਾ ਜਦੋਂ ਮੈਂ ਮੋਜ਼ੇਕ ਦਾ ਕੰਮ ਸ਼ੁਰੂ ਕੀਤਾ ਤੇ ਮੈਂ ਇੱਕ ਭਗਤ ਸਿੰਘ ਦਾ ਵਰਕ ਲੈ ਆਇਆ ਇੱਥੇ ਆਪਣਾ ਇੱਥੇ ਚੰਡੀਗੜ੍ਹ, ਤੇ ਆਮ ਤਾਂ ਐਗਜੀਬਿਸ਼ਨਾਂ 7, 10, 20 ਪੇਂਟਿੰਗ ਜਾਂ ਹੋਣ ਚੀਜ਼ਾਂ ਤੇ ਤਾਂ ਹੀ ਐਗਜੀਬਿਸ਼ਨ ਕੀਤੀ ਜਾਂਦੀ ਹੈ।
ਜੀ। ਠੀਕ, ਬਿਲਕੁਲ ਬਿਲਕੁਲ ਠੀਕ ਹੈ।
ਤੇ ਮੈਂ ਜਦੋਂ ਲੈ ਕੇ ਗਿਆ ਤਾਂ ਉਹਨਾਂ ਨੇ ਜਦੋਂ ਵੇਖਿਆ ਤੇ ਉਹ ਮੇਰੇ ਖਿਆਲ RD Singh, ਸੋਭਾ ਸਿੰਘ ਦੇ ਚੇਲੇ ਆ, ਉਹਨਾਂ ਨੇ ਜਦੋਂ ਵੇਖਿਆ ਕਿ ਇਹ ਕੰਮ ਤਾਂ ਅਸੀਂ ਸੋ ਕਹਿੰਦੇ, ਮੈਨੂੰ ਕਹਿਣ ਲੱਗੇ, ਜਦੋਂ ਕੰਮ ਵੇਖਿਆ ਮੇਰਾ ਬਲੂਮਬਰਗ ਦਾ, ਕਹਿਣ ਲੱਗੇ, ਸਾਧਨਾ ਜੀ ਸੈਕਟਰੀ ਸੀਗੇ, ਕਿ ਇਹ ਤਾਂ ਕੰਮ ਹੀ ਨਿਰਾਲਾ, ਅਸੀਂ ਸੋਚਦੇ ਸੀਗੇ ਕਿ ਆਪਣਾ ਨੇਕ ਚੰਦ ਜੀ ਦੇ ਬਗੈਰ ਬਾਅਦ ਕੌਣ ਹੋਊਗਾ।
ਅੱਛਾ, ਠੀਕ ਹੈ, ਠੀਕ ਠੀਕ ਹੈ।
ਕਹਿੰਦੇ ਇਹਨਾਂ ਨੇ ਬਿਲਕੁਲ ਕਰ ਦਿੱਤਾ। ਮੇਰੀ ਹੈਰਾਨ ਰਹੋਗੇ ਕਿ ਦੋ ਤਿੰਨ ਮੇਰੀਆਂ ਮੋਜ਼ੇਕ ਵਰਕ ਚ ਬਾਬਾ ਫਰੀਦ ਦੀ ਮੈਂ ਉੱਥੋਂ ਦਿੱਤੀ ਸੀ, ਡੋਨੇਟ ਕੀਤੀ, ਉਹ ਲੈ ਹਾਂ, ਉਹ ਲਿਆ, ਮੈਨੂੰ ਉੱਥੇ ਐਗਜੀਬਿਸ਼ਨ ਕਰਾਈ ਗਈ, ਫੋਟੋਗ੍ਰਾਫ ਲਾਏ ਗਏ ਔਰ ਮੈਨੂੰ ਅਕੈਡਮੀ ਅਵਾਰਡ ਵੀ, ਆਨਰ ਵੀ ਕੀਤਾ ਗਿਆ ਉੱਥੇ।
ਹੂੰ। ਹਾਂ, ਬਾਬਾ ਫਰੀਦ ਦੀ ਪੇਂਟਿੰਗ ਮੈਂ ਤੁਹਾਡੀ ਦੇਖੀ ਹੈ, ਹਾਂਜੀ। ਠੀਕ ਹੈ ਜੀ। ਤੇ ਤੁਹਾਡੀ ਜਿਹੜੀ ਹੈਗੀ ਹੈ ਆਪਣੀ ਰੋਟੀ ਰੋਜੀ ਦਾ ਸਾਧਨ ਜਿਹੜਾ ਮੋਜ਼ੇਕ ਆਰਟ ਬਣਿਆ, ਤੇ ਕਿਉਂਕਿ ਜਿਹੜੇ ਕਲਾਕਾਰ ਆ ਜਿਹੜਾ ਉਹਨਾਂ ਨੂੰ ਇਹ ਕਲਾ ਦੇ ਨਾਲ ਰੋਟੀ ਰੋਜੀ ਨਹੀਂ ਮਿਲਦੀ, ਉਹਨਾਂ ਨੂੰ ਕੋਈ ਨਾ ਸਾਈਡ ਬਿਜ਼ਨਸ ਕਰਨਾ ਪੈਂਦਾ ਜਾਂ ਕੋਈ ਹੋਰ ਕੰਮ ਕਰਨਾ ਪੈਂਦਾ। ਕੋਈ ਰੋਟੀ ਰੋਜੀ ਦਾ ਸਾਧਨ ਬਣਿਆ ਤੁਹਾਡਾ ਪੇਂਟਿੰਗ ਦਾ? ਜਿਵੇਂ ਆਮ ਯੂਰਪੀਅਨ ਕੰਟਰੀ 'ਚ ਦੇਖੀਏ ਤਾਂ ਆਪਾਂ ਉਹਨਾਂ ਦੀਆਂ ਪੇਂਟਿੰਗ ਜਿਹੜੀਆਂ ਬੜੀਆਂ ਮਹਿੰਗੀਆਂ ਵਿਕ ਜਾਂਦੀਆਂ, ਬੜਾ ਕਾਫੀ ਉਹ ਉਹਨਾਂ ਨੂੰ ਜਿਹੜਾ ਉਹਦਾ ਮਿਹਨਤਾਨਾ ਮਿਲ ਜਾਂਦਾ। ਇਹਦਾ ਤੁਹਾਡਾ ਰੋਟੀ ਰੋਜੀ ਦਾ ਸਾਧਨ ਵੀ ਬਣਿਆ ਇਹਦੇ ਨਾਲ?
ਪਹਿਲਾਂ ਜਦੋਂ ਮੈਂ ਗਿਆ, ਪਹਿਲਾਂ ਤਾਂ ਮੈਂ ਆਪਦਾ ਜੌਬ ਜਿਵੇਂ ਫੋਰਨ ਕੰਟਰੀ ਜਾਈਦਾ, ਸਟਰਗਲ ਕਰੀਦੀ ਹੈ, ਹੈ ਨਾ ਜੀ, ਆਪਦਾ ਕੰਮ ਕਰਦੇ ਰਹੇ।
ਠੀਕ ਹੈ।
ਫਿਰ ਮੇਰਾ ਸਾਈਨ ਬਿਜ਼ਨਸ ਸਟਿਲ ਅਜੇ ਨਿਊਯਾਰਕ ਬ੍ਰੌਂਕਸ ਵਿੱਚ ਸਾਈਨ ਬਿਜ਼ਨਸ ਚੱਲ ਰਿਹਾ, 25 ਸਾਲ ਤੋਂ ਮੈਂ ਸਾਈਨ ਦਾ ਬਿਜ਼ਨਸ ਕਰ ਰਿਹਾ।
ਅੱਛਾ, ਠੀਕ ਹੈ।
ਪਾਰਟ ਟਾਈਮ 'ਚ ਮੇਰਾ ਘਰੇ ਸਟੂਡੀਓ ਬਣਾਇਆ 2012 'ਚ ਮੈਂ, ਉਹ ਤਾਂ ਸ਼ੁਰੂ ਕਰਤਾ ਕਿ ਇਹ ਮੇਰੇ ਅੰਦਰ ਸੀਗੀ, ਮੈਂ ਆਰਟ ਵਰਕ ਨੂੰ ਕਰਾਂ।
ਠੀਕ ਹੈ। ਠੀਕ ਹੈ।
ਤੇ ਮੈਂ ਉਹਦੇ ਵਿੱਚ ਬਾਬਾ ਫਰੀਦ ਜੀ ਦਾ ਸਭ ਤੋਂ ਪਹਿਲਾਂ ਬਣਾਇਆ। ਮੈਂ ਇੰਦਰਜੀਤ ਸੇਖੋਂ ਸਾਹਿਬ ਨੂੰ ਆਖਿਆ, ਜਦੋਂ ਆਇਆ ਫਰੀਦਕੋਟ, ਜਦੋਂ ਮੈਂ ਆਇਆ ਤੇ ਮੈਂ ਬਾਬਾ ਫਰੀਦ ਜੀ ਦਾ ਮੋਜ਼ੇਕ 'ਚ ਲੈ ਕੇ ਆਉਂਗਾ। ਤੇ ਮੈਨੂੰ ਇਹ ਨਹੀਂ ਸੀ ਪਤਾ ਕਿ ਮੈਂ ਮੋਜ਼ੇਕ ਕਰ ਸਕਦਾ ਕਿ ਨਹੀਂ ਕਰ ਸਕਦਾ। ਮੈਂ ਵਿਦਆਊਟ ਐਨੀ ਟ੍ਰੇਨਿੰਗ ਸ਼ੁਰੂਆਤ ਕਰ ਲਈ ਵੇਖ ਕੇ ਟਾਈਲਾਂ ਦੀ ਪਲੇਸ ਤੋਂ, ਔਰ ਉਹ ਬਾਬਾ ਫਰੀਦ ਜੀ ਦੇ ਜਗ੍ਹਾ ਤੇ ਮਿਊਜ਼ੀਅਮ 'ਚ ਡੋਨੇਟ ਕਰਤਾ, ਉਹ ਲੱਗੂਗਾ।
ਬਾਬਾ ਫਰੀਦ ਤੋਂ ਇਲਾਵਾ ਮੇਰੀ ਜਾਣਕਾਰੀ ਹੈ ਤਾਂ ਤੁਸੀਂ ਮਦਰ ਟਰੇਸਾ, ਜਿਹਨਾਂ ਨੂੰ ਨੋਬਲ ਪ੍ਰਾਈਜ਼ ਮਿਲਿਆ ਸੇਵਾ ਦੇ ਖੇਤਰ ਵਿੱਚ।
ਹਾਂਜੀ। ਹਾਂਜੀ, ਸਭ ਤੋਂ ਪਹਿਲਾਂ ਮੇਰੀ ਸ਼ੁਰੂਆਤ ਬਾਬਾ ਫਰੀਦ ਜੀ ਤੋਂ ਹੋਈ।
ਬਾਬਾ ਫਰੀਦ ਜਿਹੜੇ ਪਹਿਲੇ ਸੂਫੀ ਸ਼ਾਇਰ ਹੋਏ, ਜਿਨ੍ਹਾਂ ਦੇ ਸ਼ਲੋਕ ਵੀ ਗੁਰੂ ਗ੍ਰੰਥ ਸਾਹਿਬ ਜੀ ਦਰਜ ਨੇ।
ਸੂਫੀ ਸੀਗੇ। ਹਾਂਜੀ ਹਾਂਜੀ, ਉਹ ਮੈਂ ਡੋਨੇਟ ਕੀਤੀ।
ਜੀ।
ਉਹਦੇ ਬਾਅਦ ਮੈਂ ਮਦਰ ਟਰੀਸਾ ਨੂੰ ਬਣਾਇਆ।
ਠੀਕ ਹੈ, ਨੋਬਲ ਪ੍ਰਾਈਜ਼ ਜਿਹੜਾ ਮਿਲਿਆ ਜਿਹਨਾਂ ਨੂੰ ਸੇਵਾ ਦੇ ਖੇਤਰ ਵਿੱਚ।
ਮਦਰ ਟਰੀਸਾ, ਹਾਂਜੀ ਹਾਂਜੀ ਹਾਂਜੀ। ਤੇ ਹਰਮੰਦਰ ਸਾਹਿਬ ਨੂੰ ਮੈਂ ਵਿਖਾਇਆ ਕਿ ਪਾਣੀ ਦੇ ਬੰਦਾ ਖਲੋ ਕੇ ਜੇ ਹਰਿਮੰਦਰ ਸਾਹਿਬ ਵੇਖੇ ਤੇ ਉਹਦੇ ਪਾਣੀ ਦੀ ਝਲਕ ਮਹਿਸੂਸ ਹੋਇਆ, ਉਹ ਫੀਲਿੰਗ ਵੀ ਉਹਦੇ ਵਿੱਚ ਆਵੇ ਕਿ ਮੈਂ ਪਾਣੀ ਕੋਲ ਖਲੋਤਾ। ਇਹੀ ਮੇਰਾ ਕਨਸੈਪਟ ਸੀ ਹਰਿਮੰਦਰ ਸਾਹਿਬ ਬਣਾਉਣ ਦਾ।
ਠੀਕ
ਫਿਰ ਉਹਦੇ ਬਾਅਦ ਮੈਂ ਆਪਣਾ ਬਰਾਕ ਓਬਾਮਾ, ਪ੍ਰੈਜ਼ੀਡੈਂਟ ਆਫ America, ਫਿਰ ਬਲੂਮਬਰਗ ਮੇਅਰ ਜਿਹੜਾ ਉਹਦਾ ਬਣਾਇਆ ਔਰ ਆਸਕਰ ਅਵਾਰਡ ਤੇ ਵੀ ਮੈਂ ਕੰਮ ਕੀਤਾ।
ਠੀਕ ਹੈ, ਠੀਕ ਹੈ
ਤੇ ਜਿਹੜਾ ਮੇਰਾ ਹੁਣ ਤਿਆਰ ਹੋ ਗਿਆ, ਭਗਤ ਸਿੰਘ ਤੇ 3x4 ਵਿੱਚ ਕੰਮ ਕਰ ਰਿਹਾ, ਉਹ ਤਕਰੀਬਨ ਮੇਰਾ ਉਹ ਤਿਆਰ ਹੈ, ਉਹਦੀ ਤਿਆਰੀ ਹੈ।
ਜੀ। ਅੱਛਾ, ਆਪਣੇ ਗੁਰਦੇਵ ਹਰਜੀਤ ਸਿੰਘ ਜੀ, ਆਪਣੇ ਇਹਦਾ ਜਿਹੜਾ ਮੋਜੇਕ ਆਰਟ ਦਾ ਜਿਹੜਾ ਸਮਾਨ ਹੈ, ਮਟੀਰੀਅਲ ਹੈ, ਇਹ ਤੁਸੀਂ ਕਿੱਥੋਂ ਪ੍ਰਾਪਤ ਕਰਦੇ ਹੋ?
ਇਹ ਨਿਊਯਾਰਕ 'ਚ ਇੱਕ ਸਪਲਾਇਰ ਹੈ ਜਿਹੜਾ ਕਿ ਸਾਰੇ ਤਕਰੀਬਨ ਮੇਰੇ ਖਿਆਲ ਵਰਲਡ 'ਚ ਹੀ ਬਹੁਤ ਥਾਂ ਸਪਲਾਈ ਕਰਦਾ।
ਜੀ।
ਟਾਈਲਾਂ ਕਿਤੋਂ ਜਾਪਾਨ ਤੋਂ, ਹੋਰ ਥਾਂ ਵੀ ਆਉਂਦੀਆਂ, ਪਰ ਇਹ ਅਗਾਂਹ ਲੋਕਾਂ ਨੂੰ, ਆਰਟਿਸਟਾਂ ਨੂੰ ਦਿੰਦਾ। ਮੈਂ ਉੱਥੋਂ ਮਾਲ ਖਰੀਦਦਾ 3/8 ਦੀਆਂ ਨਿੱਕੀਆਂ ਨਿੱਕੀਆਂ ਟੁਕੜੀਆਂ ਸ਼ੀਸ਼ੇ ਦੇ ਵਿੱਚ, ਜਿਹੜੀ ਰੰਗਦਾਰ ਹੁੰਦੀਆਂ, ਨਿੱਕੀਆਂ ਨਿੱਕੀਆਂ ਨਿੱਕੀਆਂ, ਔਰ ਲਿਮਟਿਡ ਕਲਰ ਹੁੰਦੇ ਆ।
ਅੱਛਾ, ਇਹ ਕੱਚ ਦੀਆਂ ਹੁੰਦੀਆਂ?
ਕੱਚ ਦੀਆਂ ਹੁੰਦੀਆਂ, ਇਹ ਪੱਥਰ 'ਚ ਵੀ ਆਉਂਦੀਆਂ, ਕੱਚ 'ਚ ਵੀ ਆਉਂਦੀਆਂ। ਮੈਂ ਕੱਚ 'ਤੇ ਕੰਮ ਕਰ ਰਿਹਾ।
ਅੱਛਾ, ਇਹ ਕੱਚ ਤੇ ਪੱਥਰ ਦੇ ਤੋਂ ਇਲਾਵਾ ਹੋਰ ਇਹਦੇ ਵਿੱਚ ਕੀ ਤੁਸੀਂ ਕੋਈ ਉਹਨਾਂ ਨੂੰ ਜੋੜਨ ਲਈ ਕੋਈ ਕਿਹੜੇ ਮਟੀਰੀਅਲ ਦੀ ਵਰਤੋਂ ਕਰਦੇ ਹੋ?
ਹਾਂ, ਇਹਦੇ ਵਾਸਤੇ ਇਹਦੇ ਵਿੱਚ ਗਲੂ ਹੁੰਦਾ ਹੈ ਬੜਾ ਸਟਰੋਂਗ।
ਜੀ।
ਜਦੋਂ ਤੁਸੀਂ ਉਹਨੂੰ ਲਾ ਦਿੰਦੇ ਹੋ, ਵੇਖਣ ਨੂੰ ਚਿੱਟਾ ਜਿਹਾ ਲੱਗਦਾ ਜਿਵੇਂ ਮੱਖਣ ਵਾਂਗੂ।
ਠੀਕ ਹੈ।
ਜਦੋਂ ਸੁੱਕ ਜਾਂਦਾ, ਉਹ ਮਿਰਰ ਸ਼ੀਸ਼ੇ ਵਾਲਾ ਇਫੈਕਟ ਦਿੰਦਾ, ਤੁਸੀਂ ਲੱਭ ਨਹੀਂ ਸਕਦੇ, ਪਤਾ ਨਹੀਂ ਲੱਗਦਾ ਕਿ ਤੁਸੀਂ ਇਹ ਜੋੜਿਆ ਉਹਦੇ ਨਾਲ। ਉਹ ਬਹੁਤ ਸਟਰੋਂਗ ਹੁੰਦਾ, ਲਹਿੰਦਾ ਨਹੀਂ, ਜਿੱਥੇ ਲਾਤਾ ਲਹਿਣਾ ਨਹੀਂ ਉਹਨੇ।
ਅੱਛਾ, ਬਿਲਕੁਲ ਬਿਲਕੁਲ। ਇਹਦੇ ਵਿੱਚ ਧੁੱਪ ਤੇ ਪਾਣੀ ਦਾ ਕੋਈ ਅਸਰ ਤਾਂ ਨਹੀਂ ਹੁੰਦਾ ਇਹਨਾਂ ਦੀ?
ਨਾ, ਬਿਲਕੁਲ ਨਹੀਂ ਇਹਦਾ।
ਇਹ ਮੋਜੇਕ ਆਰਟ ਦੀਆਂ ਜਿਹੜੀਆਂ ਪੇਂਟਿੰਗਸ ਨੇ ਜਾਂ ਪੋਰਟਰੇਟ, ਇਹਨਾਂ ਦੀ ਜਿਹੜੀ ਹੈ ਇਹਨਾਂ ਦਾ ਲਾਈਫ ਇਹਨਾਂ ਦੀ ਕਿੰਨੀ ਕੁ ਹੈ?
ਹਾਂਜੀ, ਇਹ ਮੋਜ਼ੇਕ ਕਲਾ ਜਿਹੜੀ ਹੈ ਨਾ, ਇਹ ਹਜ਼ਾਰਾਂ ਸਾਲ ਦੀ ਇਹਦੀ ਲਾਈਫ ਹੈ ਜਿਹੜੀ ਅੱਜ ਇਟਲੀ 'ਚ ਜਾਂ ਰੋਮ 'ਚ ਹੋਈ ਹੈ।
ਜੀ। ਹੂੰ।
2000 ਸਾਲ ਹੋ ਗਏ ਜੀ ਉੱਥੇ ਖੜੋਤੀ ਹੈ ਕੰਧਾਂ ਤੇ। ਤੇ ਇਹਦੀ ਲਾਈਫ ਜਿਹੜੀ ਹੈ, ਚਲੋ ਹਜ਼ਾਰਾਂ ਸਾਲ, ਕਈ ਸੌ ਸੌ ਸਾਲ ਨਿਕਲ ਜੂ। ਇਹ ਪੱਥਰ ਤੇ ਹਾਰਡਵੁੱਡ ਤੇ ਵੀ ਕੀਤੀ ਜਾਂਦੀ ਹੈ, ਲੱਕੜ ਤੇ ਕੀਤੀ ਜਾਏ ਤੇ ਫਰੇਮ ਕਰ ਸਕਦੇ ਹੋ।
ਜੀ।
ਜਿਹੜੇ ਹਾਰਡਵੁੱਡ ਤੇ ਕਰਦੇ ਹੋ, ਤੁਸੀਂ ਬਣਾ ਕੇ ਕਿਸੇ ਕੰਧ ਵਿੱਚ ਲਾ ਦਿਓ, ਉਹਨੇ ਉੱਥੋਂ ਹਿੱਲਣਾ ਨਹੀਂ ਜਿੰਨਾ ਚਿਰ ਕੰਧ ਉਹ ਕਰ ਨਹੀਂ ਹੁੰਦਾ।
ਬਿਲਕੁਲ। ਉਹ ਰੰਗ ਵਗੈਰਾ ਕੋਈ ਫਿੱਕਾ ਨਹੀਂ ਪੈਂਦਾ ਜਾਂ ਉਹ ਤੇ ਕੋਈ ਅਸਰ ਨਹੀਂ ਹੁੰਦਾ?
ਹਾਂ, ਇਹ ਹੋ ਸਕਦਾ ਕਿ ਸ਼ੀਸ਼ੇ ਜਾਂ ਪੱਥਰ ਵਿੱਚ ਥੋੜੇ ਸਾਲ, 100 ਸਾਲ, 2 ਸਾਲ ਬਾਅਦ ਮੋਇਸਚਰ ਆ ਸਕਦਾ ਹੈ ਜਿਹੜਾ ਹਨਾ, ਉਹ ਬੜਾ ਵਧੀਆ ਚੀਜ਼ ਹੈ।
ਠੀਕ ਹੈ।
ਜੇ ਵਿਨੀਗਰ ਹੁੰਦਾ ਹੈ, ਵਿਨੀਗਰ ਨੂੰ ਸ਼ੀਸ਼ਾ ਸਾਫ਼ ਕਰ ਦੋ, ਫਿਰ ਚਮਕਣ ਲੱਗ ਪੈਂਦਾ।
ਅੱਛਾ, ਉਹ ਕਾਹਦੇ ਨਾਲ ਸਾਫ਼ ਕਰਨਾ?
ਵਿਨੀਗਰ ਜਿਹੜਾ ਹੁੰਦਾ ਵਿਨੀਗਰ,
ਉਹ ਕੋਈ ਤੇਲ ਵਗੈਰਾ, ਆਇਲ ਆ ਜਾਂ ਉਹਦੇ ਨਾਲ ਸਾਫ਼?
ਤੇਲ ਨਹੀਂ, ਆ ਜਿਹੜਾ ਤੁਸੀਂ
ਅੱਛਾ
ਖੱਟਾ ਜਾਂ ਅਚਾਰਾਂ 'ਚ ਵੀ ਪਾਉਂਦੇ ਹੋ, ਵਿਨੀਗਰ ਹੁੰਦਾ।
ਅੱਛਾ, ਜਿਹਦੇ ਨਾਲ ਸ਼ੀਸ਼ਾ ਸਾਫ਼ ਕਰਦੇ ਹੋ।
ਤੁਸੀਂ ਸ਼ੀਸ਼ਾ ਸਾਫ਼ ਕਰਦੇ ਹੋ, ਉਹੀ ਚੀਜ਼, ਹਾਂ, ਉਹਦਾ ਸਾਫ਼ ਹੋ ਜਾਂਦਾ।
ਅੱਛਾ, ਉਹਦੇ ਨਾਲ ਸਾਫ਼ ਕਰਕੇ। ਅੱਛਾ, ਹੁਣ ਅੱਜ ਕੱਲ੍ਹ ਤੁਸੀਂ ਨਿਊਯਾਰਕ America ਵਿੱਚ ਰਹਿੰਦੇ ਹੋ, ਇਹ ਮੋਜੇਕ ਆਰਟ ਵਿੱਚ ਨਿਊਯਾਰਕ ਵਿੱਚ ਤੁਸੀਂ ਕੀ ਬੁਲੰਦੀਆਂ ਹਾਸਲ ਕੀਤੀਆਂ, ਕੀ ਉਪਲਬਧੀਆਂ ਹਾਸਲ ਕੀਤੀਆਂ ਨੇ?
ਮੈਂ ਜਦੋਂ ਮੋਜ਼ੇਕ ਆਰਟ ਕੰਮ ਸ਼ੁਰੂ ਕੀਤਾ ਤੇ ਪਹਿਲਾਂ ਮੈਨੂੰ Punjab ਵਿੱਚ ਦਿੱਤਾ ਤੇ ਇਹਨਾਂ ਸਨਮਾਨਿਤ ਕੀਤਾ। ਉਹਦੇ ਬਾਅਦ 'ਚ ਮੈਂ ਵਾਪਸ ਗਿਆ, ਰਸ਼ੀਅਨ ਡੀਟਰਾ ਗੈਲਰੀ ਵਿੱਚ ਮੈਂ ਐਗਜੀਬਿਸ਼ਨ ਕੀਤਾ, ਮੈਨੂੰ ਉਹਦਾ ਬੜਾ ਅੱਛਾ ਰਿਸਪਾਂਸ ਮਿਲਿਆ।
ਹੂੰ। ਠੀਕ ਹੈ।
ਚੀਫ ਸੈਕਟਰੀ ਆਫ ਸੌਰੀ, ਇਲੈਕਸ਼ਨ ਕਮਿਸ਼ਨਰ, ਉਹ ਮੇਰੀ ਐਗਜੀਬਿਸ਼ਨ ਵੇਖਣ ਵਾਸਤੇ ਆਏ ਉੱਥੇ।
ਠੀਕ ਹੈ।
ਤੇ ਪ੍ਰੈਸ ਰਿਪੋਰਟਰਾਂ ਨੇ ਬੜਾ ਬੜਾ ਉਤਸ਼ਾਹ ਮਿਲਿਆ, ਰਿਸਪੌਂਸ ਲੋਕ America ਸਰਕਾਰ ਵੱਲੋਂ ਕਿ ਮੈਨੂੰ ਮੇਰੇ ਜ਼ਿਆਦਾ ਡੇਲੀ news, ਹੋਰ ਇੰਗਲਿਸ਼ ਜਿਹੜੇ ਅਖਬਾਰਾਂ ਨੇ ਮੈਨੂੰ ਪਬਲਿਸ਼ ਕੀਤਾ ਉਹਦੇ ਆ ਕੇ, ਹੈ ਨਾ।
America ਦੀ ਸਰਕਾਰ ਵੱਲੋਂ ਕੋਈ ਉਹ? ਹਾਂ ਹਾਂ
ਤੇ ਇਹਦੇ ਬਾਅਦ ਹੋਰ ਸੰਸਥਾਵਾਂ ਨੇ, ਮਾਲਵਾ ਆਰਗੇਨਾਈਜੇਸ਼ਨ ਨੇ ਸਨਮਾਨ ਸਮੂਨ ਦਿੱਤਾ। ਤੇ
ਸਿੱਖ ਹੈਰੀਟੇਜ ਦਾ ਤੁਸੀਂ ਮੇਰੇ ਖਿਆਲ ਹੋਵੇਗਾ ਇੱਕ ਵਾਰ ਜ਼ਿਕਰ ਕੀਤਾ ਸੀ ਇੱਕ ਫੰਕਸ਼ਨ 'ਚ, ਸਿੱਖ ਹੈਰੀਟੇਜ ਜੋ ਬਰਮਿੰਘਮ ਦਾ।
ਉਹ ਮੇਰਾ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਅਗਲੇ ਮਹੀਨੇ 'ਚ ਮੇਰੀ ਐਗਜੀਬਿਸ਼ਨ ਟੋਰਾਂਟੋ ਮਿਸੀਸਾਗਾ ਵਿੱਚ ਸਿੱਖ ਹੈਰੀਟੇਜ 'ਚ ਲੱਗ ਰਹੀ ਹੈ।
ਠੀਕ ਹੈ ਜੀ।
ਉਹਦੇ ਵਿੱਚ ਉਹ ਭਗਤ ਸਿੰਘ ਦੀ ਜਿਹੜੀ ਮੈਂ ਤਿਆਰ ਕੀਤੀ ਹੈ, ਉੱਥੇ ਉਹ ਐਗਜੀਬਿਸ਼ਨ ਤੇ ਲਾਵਾਂਗਾ।
ਅੱਛਾ, ਉੱਥੇ ਉਹ ਤੁਸੀਂ ਉਹਦੀ ਪ੍ਰਦਰਸ਼ਨੀ ਲਾਓਗੇ। ਤੁਸੀਂ ਸਰੀਰਕ ਸਿੱਖਿਆ ਦੇ ਅਧਿਆਪਕ ਹੋ, ਜਿਹਦਾ ਸੰਬੰਧ ਜਿਹੜਾ ਸਰੀਰਕ ਨਾਲ ਹੈ, ਸਰੀਰਕ ਕਸਰਤ ਨਾਲ ਹੈ, ਖੇਡਾਂ ਦੇ ਨਾਲ ਹੈ, ਪਰ ਇਸ ਤੋਂ ਇਹ ਕਲਾ ਜਿਹੜੀ ਹੈ ਬੜੀ ਸੂਖਮ ਕਲਾ ਹੈ ਆਰਟ ਦੀ ਹੈ, ਚਾਹੇ ਉਹ ਸਾਹਿਤ ਕਲਾ ਹੋਵੇ, ਚਾਹੇ ਉਹ ਪੇਂਟਿੰਗ ਹੋਵੇ, ਚਾਹੇ ਉਹ ਪੋਰਟਰੇਟ ਹੋਵੇ, ਚਾਹੇ ਉਹ ਬੁੱਤ ਤਰਾਸ਼ੀ ਹੋਵੇ।
ਹਾਂਜੀ ਹਾਂਜੀ,
ਇੱਥੇ ਮਨਜੀਤ ਸਿੰਘ ਦਾ ਨਾਮ ਮੈਂ ਜ਼ਰੂਰ ਲਵਾਂਗਾ ਘਰ ਕਲਾ ਬਣਾ ਦਾ।
ਕਲਾਕਾਰ।
ਉਹ ਮਨਜੀਤ ਸਿੰਘ ਵੀ ਤੁਹਾਡੇ ਜਿਹੜੇ ਉਹ ਸ਼ਾਗਿਰਦ ਰਹੇ ਨੇ, ਉਹਨਾਂ ਨੂੰ ਵੀ ਤੁਸੀਂ ਜਾਗ ਲਗਾਈ ਹੈ ਤੇ ਉਹ ਬੁੱਤ ਤਰਾਸ਼ੀ ਵੱਲ ਉਹਨਾਂ ਨੇ ਆਪਣਾ ਕਾਲਜ ਜਿਹੜਾ ਸ਼ੁਰੂ ਕੀਤਾ, ਬੁੱਤ ਤਰਾਸ਼ੀ ਵਿੱਚ ਬੁਲੰਦੀਆਂ ਹਾਸਲ ਕੀਤੀਆਂ ਉਹਨਾਂ ਨੇ।
ਹਾਂਜੀ ਹਾਂਜੀ ਹਾਂਜੀ,
ਤੇ ਇਹ ਸੂਖਮ ਕਲਾ ਤੇ ਸਰੀਰਕ ਕਲਾ ਦਾ ਜਿਹੜਾ ਰਿਸ਼ਤਾ ਹੈ, ਇਹ ਬਹੁਤ ਜਿਹੜਾ ਦੂਰ ਦਾ ਰਿਸ਼ਤਾ ਹੈ।
ਬੜਾ ਦੂਰ ਦਾ ਹੈ, ਹਾਂਜੀ।
ਹਾਂ ਵੀ ਕਿੱਥੇ ਖੇਡਾਂ, ਸਰੀਰਕ ਕਸਰਤ, ਕਿੱਥੇ ਮਨ ਦੀ ਕਲਾ, ਸੂਖਮ ਕਲਾ, ਆਰਟ ਜਿਹੜੀ ਆ ਮਨ ਦੀ ਤ੍ਰਿਪਤੀ ਕਰਦੀ ਹੈ।
ਤੇ ਕਿੱਥੇ ਸਖਤ ਬੰਦਾ। ਹਾਂ ਹਾਂਜੀ ਹਾਂਜੀ।
ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ
ਹਾਂ, ਇਹ ਤੁਸੀਂ ਕੁਐਸਚਨ ਕੀਤਾ, ਮੈਨੂੰ ਤਕਰੀਬਨ ਥਾਂ ਜਿੱਥੋਂ ਜਾਂਦਾ ਮੈਨੂੰ ਕੁਐਸਚਨ ਹੁੰਦਾ ਹੀ ਹੁੰਦਾ ਹੈ ਫਿਜ਼ੀਕਲ ਹਾਂਜੀ।
ਜੀ? ਆਮ ਤੁਹਾਨੂੰ ਹਾਂ
ਤੇ ਨਾ ਉਹ ਐ ਹੈ ਕਿ ਕਲਾ ਜੇ ਮੇਰੇ ਕੋਲ ਪਹਿਲਾਂ ਵੀ ਸੀ, ਮੈਨੂੰ ਹਾਲਾਤ ਨੇ ਪੀਟੀ ਮਾਸਟਰ ਬਣਾ ਦਿੱਤਾ।
ਹਾਂ, ਬਹੁਤੇ ਜਿਹੜੇ ਅਧਿਆਪਕ ਆ ਤੁਹਾਨੂੰ ਉਹ ਆਰਟ ਐਂਡ ਕਰਾਫਟ ਟੀਚਰ ਹੀ ਸਮਝਦੇ ਰਹੇ
ਸਮਝਦੇ ਆ ਕਿ ਉਹ ਮੈਨੂੰ ਇੱਕ ਮੇਰਾ ਤੇ ਰਾਹ ਖੁੱਲ ਗਿਆ। ਜੇ ਮੈਂ ਉਸ ਵੇਲੇ ਫਾਈਨ ਆਰਟ ਕਰ ਦਿੰਦਾ, ਹੋ ਸਕਦਾ ਘਰਦਿਆਂ ਨੂੰ ਮੈਂ ਸੰਭਾਲ ਨਾ ਸਕਦਾ। ਇਕਨੋਮਿਕਲੀ ਟਾਈਟ ਸੀਗੇ ਤੇ ਭੈਣਾਂ ਭਰਾਵਾਂ ਨੂੰ ਪੜ੍ਹਾਉਣਾ ਸੀ ਤੇ ਮੈਂ teaching ਲੱਗ ਗਿਆ।
ਜੀ।
ਉਹ ਮੇਰੇ ਅੰਦਰ ਕਲਾ ਜਾਗਦੀ ਰਹੀ। ਮੈਂ ਬੀਏ ਵੀ ਕੀਤੀ, ਰਠੌਰ ਸਾਹਿਬ ਦੇ ਬਾਹਰ ਚਲਾ ਗਿਆ।
ਠੀਕ ਹੈ ਜੀ,
ਤੁਸੀਂ ਮਨਜੀਤ ਸਿੰਘ ਦਾ ਜ਼ਿਕਰ ਕੀਤਾ, ਮੈਂ ਕਲਕਲਾ ਹਾਈ ਸਕੂਲ 'ਚ ਸੀਗਾ, ਕਲੇ ਮਾਡਲਿੰਗ ਕਰਵਾਉਂਦਾ ਹੁੰਦਾ ਸੀਗਾ ਤੇ ਉਸ ਨੂੰ ਜਾਗ ਲੱਗੀ, ਮੈਨੂੰ ਯਾਦ ਕਰਾਉਂਦਾ, ਮੈਂ ਮਿਲਿਆ ਉਹਨੂੰ, ਕਹਿੰਦਾ ਮਾਸਟਰ ਜੀ ਮੈਨੂੰ ਤੁਸੀਂ ਕਿੱਥੇ ਚਲੇ ਗਏ, ਮੈਂ ਤੁਸੀਂ America ਚਲੇ ਗਏ, ਮੈਂ ਉਹਨੂੰ ਲੱਭਦਾ ਰਿਹਾ।
ਠੀਕ ਹੈ, ਠੀਕ ਹੈ। ਹੂੰ
ਕਿਤੇ ਉਹਨੂੰ ਕਿਤੇ ਕੁਐਸਚਨ ਹੁੰਦਾ, ਉਹ ਕਿੱਥੋਂ ਸਿੱਖਿਆ? ਕਹਿੰਦਾ ਮੈਨੂੰ ਜਾਗ ਲੱਗੀ, ਮੈਨੂੰ ਇੱਕ ਯਾਦ ਕਰਾਇਆ ਕਿ ਡਰਾਇੰਗ ਰੂਮ ਦੇ ਵਿੱਚ ਮੈਂ ਸਾਇੰਸ ਮਾਸਟਰ ਦਾ ਪੀਰੀਅਡ ਸੀ ਤੇ ਮੈਂ ਸਾਇੰਸ ਮਾਸਟਰ ਦੇ ਪੀਰੀਅਡ 'ਚ ਨਾ ਇੱਕ ਟਰੈਕਟਰ ਤੇ ਇੱਕ ਜੱਟ ਜ਼ਿਮੀਂਦਾਰ ਬਣਾਇਆ ਬਣਾਉਂਦਾ ਪਿਆ ਸੀ ਤੇ ਜਦੋਂ ਟੱਲੀ ਵੱਜੀ ਤੁਸੀਂ ਆ ਗਏ ਫਟਾਫਟ, ਤੁਹਾਡਾ ਪੀਰੀਅਡ ਸੀ ਤੇ ਆਉਂਦੇ ਵੜਦੇ ਸਾਰ ਵੇਖ ਲਿਆ ਕਿ ਮੈਨੂੰ ਫੜ ਲਿਆ।
ਹੂੰ ਹੂੰ
ਮੈਂ ਕਿਹਾ ਪੀਟੀ ਮੈਡਮ ਖੜਕਾਊਗਾ ਕਿ ਸਾਇੰਸ ਮਾਸਟਰ ਦੇ ਪੀਰੀਅਡ ਦੇ ਵਿੱਚ ਮੈਂ ਇਹ ਕੰਮ ਕਰੀ ਜਾਂਦਾ। ਤੇ ਮੈਂ ਉਹਨੂੰ ਮੁੰਡੇ ਨੂੰ ਸੱਦ ਲਿਆ ਤੇ ਸਾਇੰਸ ਮਾਸਟਰ ਨੂੰ ਆਵਾਜ਼ ਮਾਰੀ, ਕ੍ਰਿਸ਼ਨ ਕੁਮਾਰ ਰੁਕੀ ਰੁਕੀ। ਤੇ ਕਹਿੰਦਾ ਮੈਂ ਸੋਚਿਆ ਮੈਨੂੰ ਖੜਕਾਉਣਗੇ। ਮੈਂ ਉਹਦੀ ਕਾਪੀ ਫੜ ਲਈ ਤੇ ਮੈਂ ਕ੍ਰਿਸ਼ਨ ਕੁਮਾਰ ਨੂੰ ਆਖਿਆ ਕਿ ਕਾਪੀ ਤੇ ਬਣਾਈ ਆ, ਮੈਂ ਕਾਪੀ ਫੜ ਲਈ।
ਅੱਛਾ, ਉਹ ਕਾਪੀ ਤੇ ਬਣਾ ਰਹੇ ਸੀ ਮਤਲਬ।
ਉਹ ਡਰਦਾ ਸੀ ਮੈਨੂੰ ਕੁੱਟ ਪਊਗੀ, ਤੇ ਪਰ ਉਹਨੇ ਮੈਨੂੰ ਯਾਦ ਕਰਾਇਆ, ਭੁੱਲ ਗਿਆ ਸੀ, ਤੇ ਮੈਨੂੰ ਕਹਿੰਦਾ, ਮਾਸਟਰ ਜੀ, ਤੁਸੀਂ ਕ੍ਰਿਸ਼ਨ ਕੁਮਾਰ ਨੂੰ ਕਹਿੰਦੇ ਸੀਗੇ ਕਿ ਇਹ ਮੁੰਡਾ ਕੁਛ ਦਿਨ ਕੁਛ ਕਰੂਗਾ, ਤੇ ਉਹ ਮੇਰੀ ਯਾਦਦਾਸ਼ਤ ਮੇਰੀ ਉਹਨੇ ਵਿਚਾਰੇ ਨੇ ਤਾਜ਼ੀ ਕਰਾਤੀ। ਮੈਂ ਹਾਂ, ਮੈਨੂੰ ਯਾਦ ਆ ਗਿਆ। ਤੇ ਅੱਜ ਵੇਖ ਲਓ, ਉਹ ਬੜਾ ਅੱਛਾ ਕੰਮ ਕਰ ਰਿਹਾ, ਬੜਾ ਅੱਛਾ ਕੰਮ ਕਰ।
ਹਾਂ, ਉਹਨਾਂ ਦੇ ਜਿਹੜੇ ਪੰਜ ਬੁੱਤ ਜਿਹੜੇ ਸ਼ਹੀਦ ਭਗਤ ਸਿੰਘ ਨਗਰ 'ਚ ਵੀ ਲੱਗੇ ਨੇ, ਉਹ ਮਥੁਰਾ ਦਾ, ਪਾਵਾ ਦਾ ਵੀ ਸਰਕਾਰੀ ਸਿਵਲ ਹਸਪਤਾਲ ਵਿੱਚ ਉਹਨਾਂ ਦਾ ਬੁੱਤ ਲੱਗਿਆ, ਚੰਡੀਗੜ੍ਹ ਵੀ ਉਹ ਬੱਚਿਆਂ ਨੂੰ ਟ੍ਰੇਨਿੰਗ ਦੇਣ ਜਾਂਦੇ ਨੇ।
ਹਾਂਜੀ ਹਾਂ ਹਾਂਜੀ ਹਾਂ ਹਾਂਜੀ।
ਤਾਂ ਇਹ ਸਾਰਾ ਸਿਹਰਾ ਜਿਹੜਾ ਗੁਰੂਦੇਵ ਜੀ ਤੁਹਾਡੇ ਸਿਰ ਜਾਂਦਾ। ਤਾਂ ਅਖੀਰ ਵਿੱਚ ਮੈਂ ਤੁਹਾਨੂੰ ਇੱਕ ਸਵਾਲ ਇਹ ਕਰਨਾ ਚਾਹਾਂਗਾ ਕਿ ਜਿਹੜੇ ਆਰਟ ਦੇ ਵਿਦਿਆਰਥੀ ਨੇ, ਉਹਨਾਂ ਨੂੰ ਕੋਈ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਆਰਟ ਤੇ ਕਲਾ ਦੇ ਵਿਦਿਆਰਥੀ, ਚਾਹੇ ਉਹ ਬੁੱਤ ਤਰਾਸ਼ੀ ਹੋਵੇ, ਚਾਹੇ ਉਹ ਪੋਰਟਰੇਟ ਦੀ ਕਲਾ ਹੋਵੇ, ਚਾਹੇ ਉਹ ਪੇਂਟਿੰਗ ਦੀ ਕਲਾ ਹੋਵੇ, ਉਹਨਾਂ ਨੂੰ ਕੀ ਤੁਸੀਂ ਆਪਣਾ ਸੰਦੇਸ਼ ਦੇਣਾ ਚਾਹੋਗੇ ਅਖੀਰ ਵਿੱਚ ਇਹ ਸਵਾਲ?
ਇਹ ਹੈ ਕਿ ਕਲਾ ਦੀ ਰੁਚੀ ਜਿਹੜੀ ਹੈ ਜਿਸ ਨੂੰ ਲੱਗ ਜਾਂਦੀ ਹੈ, ਜਿਵੇਂ ਤੁਸੀਂ ਤੁਹਾਡੇ ਤੇ ਵੀ ਮੇਰਾ 70 ਚ ਅਸਰ ਪਿਆ, ਕਿਤੇ ਗੁਰੂ ਨਾਨਕ ਦੇਵ ਦੇਖ ਕੇ ਤੁਸੀਂ ਤੁਰੇ, ਬਣਾਇਆ, ਅੱਜ ਲਾਈਨ ਹੋਰ ਹੋ ਗਈ, ਪਰ ਸ਼ੌਕ ਸੀਗਾ।
ਬਿਲਕੁਲ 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 ਬਿਲਕੁਲ।
ਜਿਹੜਾ ਸ਼ੌਕ ਹੈ ਬੱਚੇ ਨੂੰ ਰੱਖਣਾ ਚਾਹੀਦਾ, ਤੁਰਨਾ ਚਾਹੀਦਾ। ਮੈਨੂੰ ਨਹੀਂ, ਹਰਜੀਤ ਨੂੰ ਨਹੀਂ ਸੀ ਪਤਾ ਕਿ ਇਹ ਮੋਜ਼ੇਕ ਆਰਟਿਸਟ ਇੱਥੇ ਤਾਈਂ ਚਲਾ ਜਾਊਗਾ।
ਠੀਕ ਹੈ ਜੀ।
ਮੈਂ ਤਾਂ ਪੀਟੀ ਮਾਸਟਰ ਸੀ, ਪਰ ਮੈਂ ਇਹ ਨਹੀਂ ਅੰਦਾਜ਼ਾ ਲਾਇਆ ਕਿ ਮੈਂ ਇੱਥੇ, ਮੈਂ ਆਪਦੇ ਮੁਕਾਮ ਦੇ ਤੁਰਿਆ ਹੀ ਰਿਹਾ। ਆਇਲ ਪੇਂਟ ਕੀਤੀ, ਵਾਟਰ ਕਲਰ ਕੀਤਾ, ਜਦੋਂ ਮੌਕਾ ਮਿਲ ਗਿਆ ਮੈਨੂੰ ਮੈਂ ਉੱਥੇ ਮੋਜ਼ੇਕ ਕੀਤਾ। ਹੁਣ ਤਾਂ ਮੈਂ ਕਰਦਾ ਹੁੰਦਾ, 70 ਸਾਲ ਦੀ ਉਮਰ ਦੇ ਵਿੱਚ ਮੈਂ ਅਜੇ ਐਗਜ਼ੀਬਿਸ਼ਨਾਂ ਲਾ ਰਿਹਾ ਜਿੰਨੀ ਕਿ ਮੈਨੂੰ ਲੱਗ ਸਕਦੀਆਂ। ਜਿਹੜਾ ਇਹ ਮੇਰਾ ਕੰਮ ਕਰ ਰਿਹਾ, ਮੈਂ ਚਾਹੁੰਦਾ ਕਿ ਕੋਈ ਸਟੂਡੈਂਟ ਇਹਦੇ ਵਿੱਚ ਆ ਕੇ ਕੰਮ ਕਰੇ।
ਜੀ। ਠੀਕ ਹੈ।
ਇਹ ਕਲਾ ਜਿਹੜੀ ਹੈ ਬਹੁਤ ਦੇਰ ਤਾਈਂ ਚੱਲੂਗੀ ਔਰ ਕਲਾ ਹਿਸਟਰੀ ਇਤਿਹਾਸ ਬਣਿਆ ਰਹੂਗਾ। ਮੇਰਾ ਮਕਸਦ ਇਹ ਹੈ ਕਿ ਸਿੱਖ ਇਤਿਹਾਸ ਕੰਧਾਂ ਤੇ ਲੱਗ ਜੇ, ਆਉਣ ਵਾਲੀ ਜਨਰੇਸ਼ਨ ਜਿਹੜੀ ਅੱਜ ਕੱਲ੍ਹ ਨਸ਼ਿਆਂ 'ਚ ਪਈ ਹੈ, ਉਹਨਾਂ ਨੂੰ ਲੱਗੇ ਸਾਡੇ ਭਗਤ ਸਿੰਘ ਵਰਗੇ, ਮਹਾਰਾਜਾ ਗੁਰੂ ਗੋਬਿੰਦ ਸਿੰਘ ਜੀ, ਬੰਦਾ ਬਹਾਦਰ ਜੀ, ਮੈਂ ਅਜੇ ਕੰਮ ਕਰ ਰਿਹਾ, ਇਹ ਲੱਗਣ ਕਿ ਸਾਡਾ ਇਤਿਹਾਸ ਕੀ ਹੈ, ਸਾਨੂੰ ਇਹ ਹਾਂ ਔਨ ਰਵੇ ਤੇ ਲੋਕਾਂ ਨੂੰ ਜਾਗਰੇਸ਼ਨ ਆਵੇ।
ਠੀਕ ਹੈ। ਹਾਂ, ਉਹ ਅਮਰ ਰਵੇ, ਅਮਰ ਰਵੇ। ਹਾਂ ਹਾਂਜੀ, ਤੇ ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਆਪਣੇ ਇਸ ਚੈਨਲ ਵਿੱਚ ਜਿਹੜਾ headline ਜਿਹੜਾ Punjab ਆ, ਉਹਦੇ ਵਿੱਚ ਤੁਸੀਂ ਸ਼ਿਰਕਤ ਕੀਤੀ, ਤੇ ਇਹ ਆਪਾਂ ਚੈਨਲ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ, ਤੁਹਾਡਾ ਵੀ ਧੰਨਵਾਦ ਕਰਦੇ ਹਾਂ ਕਿ ਤੁਸੀਂ ਉਚੇਚੇ ਤੌਰ ਤੇ ਚੈਨਲ ਵਿੱਚ ਆਏ ਤੇ ਸਾਡੇ ਦਰਸ਼ਕਾਂ ਨੂੰ ਇਹ ਜਿਹੜੀ ਸੂਖਮ ਕਲਾ ਆਰਟ ਬਾਰੇ ਜਾਣਕਾਰੀ ਦਿੱਤੀ। ਗੁਰੂਦੇਵ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਮੇਰਾ ਵੀ ਤੁਹਾਡਾ ਬੜਾ ਬੜਾ ਧੰਨਵਾਦ ਤੇ ਸੁਣਨ ਵਾਲੇ ਸਰੋਤਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ।